ਲਓ ਵੀ ਇੰਡੀਆ ਤੋਂ ਚੋਬਰ ਆਏ ਕਹਿੰਦੇ UK ਚ ਨਵੇਂ ਨਵੇਂ, ਤੇ ਆਹ ਚੋਬਰ ਆਇਆ ਤਰਨ ਤਾਰਨ ਤੋਂ ਤੇ ਗੁਰਸੇਵਕ ਇਹਦਾ ਨਾਮ ਆ, ਤੇ ਇੱਕ ਆਹ ਭਰਾ ਆਇਆ ਆ ਅੰਕਿਤ, ਤੇ ਇਹ ਹੈਗਾ ਹਰਿਆਣੇ ਤੋਂ। ਹੁਣ ਦੋਵਾਂ ਦਾ experience ਪੁੱਛਦੇ ਆ ਦੋਵਾਂ ਨੂੰ। ਇਹਨੂੰ ਹੋਇਆ ਹਫ਼ਤਾ ਇੱਕ ਤੇ ਇਹਨੂੰ 10-12 ਦਿਨ ਹੋ ਗਏ ਆ, ਤੇ ਪੁੱਛਦੇ ਇਹਨਾਂ ਨੂੰ ਕੰਮ ਕਾਰ ਮਿਲਿਆ ਆ, ਤੇ ਅਕਮੋਡੇਸ਼ਨ ਚਲੋ ਮਿਲੀ ਗਈ ਆ ਤੇ ਗੱਦੇ ਤੇ ਬੈਠੇ ਆ, ਤੇ ਬਾਕੀ ਕੰਮ ਕਾਰ ਦਾ ਵੀ ਪੁੱਛਦੇ ਆ ਤੇ ਬਾਕੀ ਇਹਨਾਂ ਦੀ ਪੜ੍ਹਾਈਆਂ ਦਾ ਵੀ ਪੁੱਛਦੇ ਆ। ਸੋ ਪਹਿਲਾਂ ਆਪਾਂ ਗੁਰਸੇਵਕ ਸਿੰਘ ਨਾਲ ਗੱਲ ਕਰਦੇ ਆ। ਲੋ ਇਹ ਮੁੰਡੇ ਨੂੰ ਇਹ ਹਫ਼ਤਾ ਹੋਇਆ ਇਹਨੂੰ ਤੇ ਚਾਅ ਇਹਦਾ UK ਲੱਥ ਗਿਆ, ਕਹਿੰਦਾ ਪੰਜਾਬ ਹੀ ਠੀਕ ਆ।
ਚਾਅ ਬਾਈ ਦੂਜੇ ਜਾਂ ਤੀਜੇ ਦਿਨ ਮੇਰਾ ਲੱਥ ਗਿਆ ਸੀ।
ਚਾਅ ਦੂਜੇ ਤੀਜੇ ਦਿਨ ਹੀ ਲੱਥ ਗਿਆ ਇਹਦਾ।
ਅੱਵਲ ਤੇ ਮੈਨੂੰ ਜਹਾਜ਼ 'ਚ ਹੀ ਹੁੰਦਾ ਵੀ ਨਹੀਂ ਆਣਾ ਯਾਰ।
ਹਾਂ ਜੀ, ਲੱਗਦਾ ਕਿ ਨਹੀਂ ਲੱਗਦਾ?
ਬਾਕੀ ਜੀ ਤਾਂ ਲੱਗਾ ਹੁਣ ਆ ਸੱਜਣ ਆਪਾਂ ਨੂੰ ਮਿਲੇ ਆ।
ਹਾਂ।
ਤੇ ਵਧੀਆ experience।
ਤੇ ਬਾਕੀ ਸਟੱਡੀ ਸਟੂਡੀ ਕਿੱਦਾਂ ਤੁਹਾਡੀ?
ਸਟੱਡੀ ਬਾਈ ਮੇਰੀ ਸਲਾਹ ਜੇ ਵੀ 1 ਸਾਲ ਦੀ ਲੈ ਕੇ ਆਇਓ ਜਾਂ 20 ਲੱਖ ਤਾਂ ਤੁਹਾਡਾ ਲੱਗ ਹੀ ਜਾਣਾ ਸਟੱਡੀ ਤੇ।
ਹਾਂ। ਹਾਂ, ਤੇ ਤੁਹਾਡਾ ਕੰਮ ਕਾਰ ਕਿੱਦਾਂ ਮਿਲਿਆ?
ਕੰਮ ਕਾਰ ਤੇ ਯਾਰ ਅਜੇ ਮਿਲਿਆ ਨਹੀਂ, ਔਖਾ ਹੀ।
ਅੱਜ ਕਿੱਥੇ ਗਏ ਸੀ?
ਅੱਜ ਕੰਸਟਰਕਸ਼ਨ ਤੇ ਗਿਆ ਸੀ, 2 ਘੰਟਿਆਂ 'ਚ ਧੁੱਕੀਆਂ ਨਿਕਲ ਗਈਆਂ। ਬਾਕੀ ਬੰਦਾ ਆਪਣੇ ਨਾਲ ਚੰਗਾ ਗਿਆ ਸੀ, ਉਹਨੇ ਆਪਾਂ ਨੂੰ ਚਲੋ ਵੀ ਜਿੰਨਾ ਕੰਮ ਕੀਤਾ ਓਨਾ ਖਰਚਾ ਪਾਣੀ ਦੇ ਦਿੱਤਾ ਸੀ।
ਹਾਂ ਹਾਂ, ਅੱਜ ਮੁੰਡਾ ਕੰਸਟਰਕਸ਼ਨ ਤੇ ਆਪਾਂ ਭੇਜਿਆ ਸੀ ਤਾਂ 4 ਕੁ ਘੰਟੇ ਕੰਮ ਕੀਤਾ ਤੇ ਕਹਿੰਦਾ ਮੈਨੂੰ ਚੱਕਰ ਆਉਣ ਲੱਗ ਪਏ ਆ, ਕਿਉਂਕਿ ਮੀਂਹ ਮੂੰਹ ਬਹੁਤ ਪੈਂਦਾ ਸੀਗਾ ਤੇ ਆਇਆ ਵੀ ਨਵਾਂ ਨਵਾਂ ਹਜੇ ਤੇ ਸਰੀਰ ਉਸ ਹਿਸਾਬ ਨਾਲ ਯੂਜ਼ ਟੂ ਨਹੀਂ ਹੋਇਆ, ਹੌਲੀ ਹੌਲੀ ਹੋ ਜਾਊਗਾ।
ਸਹੀ ਗੱਲ ਆ।
ਸੋ ਹੁਣ ਕੰਮ ਦਵਾਉਂਦੇ ਇਹਨੂੰ ਵੀ ਕਿਤੇ। ਸੋ ਬਾਕੀ ਹੁਣ ਗੱਲ ਕਰਦਾ ਇਹਨਾਂ ਅੰਕਿਤ ਨਾਲ।
ਬਾਈ ਕੰਮ ਦਵਾ ਵੀ ਦੇ।
ਹਾਂਜੀ ਭਾਈ।
ਇਹ ਮੁੰਡਾ ਹਰਿਆਣਵੀ ਆ ਤੇ ਦੱਸ ਵੀ ਕਦੋਂ ਆਇਆ ਸੀ ਤੂੰ?
ਮੈਂ ਭਾਈ 12 ਤਰੀਕ ਨੂੰ ਆਇਆ ਸੀ।
ਅੱਛਾ।
ਤੇ ਭਾਈ ठीक है UK, बाकी ऐसी कोई बात नहीं है।
ਹਾਂ।
बाकी आओ जिसका मन है, खुद आके देखो यहाँ कैसा क्या है।
ਬਾਈ ਤੂੰ ਕੰਮ ਮਿਲ ਗਿਆ ਤੇਰੇ ਕੋ ਤਾਂ ਅੱਛਾ ਲੱਗਦਾ।
ਇਹਨੂੰ ਕੰਮ ਮਿਲਿਆ ਜੀ ਬਹੁਤ ਵਧੀਆ, ਤਾਂ ਇਹਨੂੰ ਵਧੀਆ ਲੱਗਦਾ ਪਿਆ। ਜਿਹਨੂੰ ਨਹੀਂ ਮਿਲਿਆ ਇਹਨਾਂ ਨੂੰ ਪੁੱਛੋ।
ਚਲੋ
ਤੇ
भाई
ਬਾਬਾ ਕਰ ਦੂ ਕਿਰਪਾ, ਕੋਈ
ਹਾਂ
ठीक है यार, बाकी सबका सही होगा,
ਚੱਕਰ ਨਹੀਂ ਆ।
ਹਾਂ
ऐसा कुछ नहीं है कि भाई
ਬਾਬੇ ਦਾ ਸ਼ੁਕਰਾਨਾ ਵਾ।
ਹਾਂ, ਮਿਹਨਤ ਤਾਂ ਕਰਨੀ ਪੈਣੀ।
मेहनत तो करनी पड़ेगी। देखें खाली बैठे तो कुछ मिलने ना है नहीं।
ਜਿਹਨੇ ਆਉਣਾ ਆਓ, ਤੇ ਸਾਰਿਆਂ ਦੀ ਆਪਣੀ ਮਰਜ਼ੀ ਆ, ਕੋਈ ਕਿਸੇ ਨੂੰ ਰੋਕਦਾ ਨਹੀਂਗਾ, ਠੀਕ ਆ।
हाँ बस, बाकी फायदा तो है नहीं,
ਫਾਂ ਫੇਰ ਜ਼ਰੂਰ ਫਾਹਾ ਲੈਣਾ, ਫਾਇਦਾ ਹੈ ਨਹੀਂ ਤਾਂ।
सिरे दी बात है, फायदा है नहीं।
ਬਾਕੀ
अगर वहाँ कोई प्राइवेट जॉब मिल जाती है तो वो कर लो, बाकी यहाँ कोई फायदा नहीं है।
ਹਾਂ।
और स्टडी तो बिल्कुल नहीं भाई, वर्क ते आओ ते ठीक है, काम मिल जाता।
ਅੱਛਾ। ਹਾਂ। ਹੂੰ।
बाकी भाई स्टडी पे कोई फायदा नहीं है, मत आइयो।
ਕੋਈ ਫਾਇਦਾ ਨਹੀਂ ਹੈ। ਹਾਂ ਤੇ
मैं तो यूं कहूँ उड़े वहाँ अगर इंडिया में कहीं आपको कोई प्राइवेट जॉब मिलती है ना तो वो कर लो, वो the best है।
हाँ, वो कर लो, है ना, वो बेस्ट है।
यहाँ से The best है भाई, बेटर नहीं the best है।
चाहे 20-25 हजार ही मिले।
हाँ 15,000 है,
भाई
15,000।
15,000 बहुत है भाई।
20-25 हजार जब हम इंडिया में रहते हैं ना तो अच्छा लगता है,
हाँ।
हाँ
अच्छा नहीं लगता, अच्छा नहीं लगता।
अच्छा नहीं लगता, नहीं लगता, यहाँ आकर अच्छा लगता है।
यहाँ अगर वो 20-25 लाख अच्छा लगता है।
यहाँ अगर पता चला कि वो 20,000 बहुत मायने रखते हैं, यहाँ अगर पता चला भाई सुबह 5 बजे उठो, नहाओ धो, अपने काम पर जाओ, रात ना हो यार 9-10 बजे 8 बजे, कोई टाइम नहीं भाई, रोटी खाने का टाइम नहीं, कुछ नहीं भाई, काम काम दिखा पढ़ो, बहुत औखा भाई।
हाँ हाँ हाँ, कोई टाइम नहीं है। हाँ।
अरे आओ
ਤੇ ਚਲੋ ਬਾਈ ਜੇ ਆ ਵੀ ਗਏ ਨਾ ਆਪਣੇ।
दवाई ले आइयो भाई अपनी, कोई आवत रहे।
ਬੋਲ ਤੂੰ ਕੁਛ।
ਬਾਈ, ਆ ਤੇ ਗਏ ਜੇ, ਆ ਗਏ ਜੇ, ਤੇ ਜੇ ਆਉਣਾ ਵਾ, ਜੇ ਹੈਗਾ ਚਾਅ, ਆ ਕੇ ਮਾਲਕ ਦਾ ਸ਼ੁਕਰਾਨਾ ਕਰਿਓ।
ਹਾਂ।
ਸ਼ਿਕਵਾ ਨਾ ਕੋਈ ਕਰਿਓ, ਹੁਣ ਮਾਲਕ ਦਾ ਸ਼ੁਕਰਾਨਾ ਵਾ ਜੇ ਉਹਨੇ ਬਹਾਤਾ ਇੱਥੇ, ਅੱਗੇ ਸੋਚਿਆ ਹੋਊ।
ਬਸ, ਅੱਗੇ ਵੀ ਸੋਚਿਆ ਹੋਊਗਾ। ਜਾਂ ਤਾਂ ਪਿੱਛੋਂ ਹੀ ਨਾ ਆਉਂਦੇ, ਹੁਣ ਜੇ ਆ ਗਏ ਆ, ਬਸ ਫੇਰ ਹੁਣ ਪੈਰ ਨਾ ਛੱਡਿਓ।
ਵਧੀਆ ਸੋਚਿਆ। ਜੇ ਹੁਣ ਆਪਾਂ ਆ ਗਏ ਆ, ਕਦਮ ਚੁੱਕ ਲਿਆ ਵਾ ਤੇ ਹੁਣ ਕੁਝ ਕਰਕੇ ਜਾਵਾਂਗੇ। ਹੁਣ ਬਾਬਾ ਆਪੇ ਬੇੜੀ ਪਾਰ ਲਾ ਦੂਗਾ।
ਬਸ, ਬਸ।
ਪਿੱਛੇ ਪਰਿਵਾਰ ਤੇ ਤਰੱਕੀਆਂ ਬਖਸ਼ੇ।
ਹੁਣ ਤਾਂ ਆ ਗਏ ਆ। ਬਸ, ਬਸ। ਬਾਕੀ ਕਿੱਦਾਂ UK ਸਹੀ ਲੱਗਾ, ਸੋਹਣਾ ਲੱਗਾ?
UK ਬਾਈ ਠੀਕ ਆ।
ਹਾਂ, UK ਸੋਹਣਾ ਕਿ ਇੰਡੀਆ ਸੋਹਣਾ?
ਆਪਣਾ ਬਾਈ ਇੰਡੀਆ ਸੋਹਣਾ।
ਇੰਡੀਆ ਸੋਹਣਾ। UK ਸੋਹਣਾ ਕਿ ਇੰਡੀਆ?
इंडिया भाई, इंडिया। गंदगी है यहाँ बहुत।
ਸਹੀ ਗੱਲ ਆ।
ਸ਼ਰੇਆਮ ਵੇਪ ਪੀਤੇ।
ਹਾਂ, ਹੈ ਤਾਂ ਇਹਨਾਂ ਨੂੰ ਸੋਹੋ ਰੋਡ ਨਹੀਂ ਦਿਖਾਈ, ਉਹ ਤਾਂ ਇੰਡੀਆ ਨਾਲੋਂ ਜ਼ਿਆਦਾ ਗੰਦ ਪਿਆ ਆ। ਆਹ ਮੁੰਡਾ ਉੱਥੇ ਹੀ ਜਾਂਦਾ ਕੰਮ ਕਰਨ।
सोहो रोड पे ही काम करता हूँ। वहाँ बिल्कुल सोहो रोड पे मेन पे ऑफ लाइसेंस की वो स्टोर है।
हाँ।
वहीं पे जॉब है मेरी। तो वही वहाँ पे बहुत ज़्यादा गंदगी है। लोग सरेआम यूं ही बीर पी रहे हैं, वेव पी रहे हैं, शराबां मतलब खुली है भाई, तो और गंदगी भी बहुत है, मतलब पी के यूं ही फेंक देते हैं वहीं रोड पे ही, कोई डस्टबिन में नहीं डालता, कुछ नहीं। बहुत गंदगी है क्योंकि वहाँ वो ब्लैक पीपल है ना जो, उनका एरिया है वो सोहो रोड।
ਤੇ ਉਹ ਜਿਹੜੀ ਸੋਹੋ ਰੋਡ ਆ, ਉੱਤੇ ਰਾਤ ਨੂੰ 9-10 ਵਜੇ ਤੋਂ ਬਾਅਦ ਬੰਦਾ ਇਕੱਲਾ ਨਹੀਂ ਨਿਕਲ ਸਕਦਾ। ਕੁੜੀ ਤਾਂ ਭੁੱਲ ਕੇ ਵੀ ਨਾ ਨਿਕਲੇ, ਕਿਉਂਕਿ ਚੋਰੀਆਂ ਚੱਪੜੀਆਂ ਬਹੁਤ ਹੁੰਦੀਆਂ ਉੱਥੇ।
भाई, मैं उड़ै तै रात के 1 बजे आना पड़ा है मन्ने, कई बार तो मेरा रेस्ट था। बाकी भाई नहीं, मेरी दिन के 2 बजे तै रात के 1 बजे तक है।
हाँ।
मन्ने उड़े भाई एकला हूँ तो मन्ने बेरा बहुत डर लागे भाई, कई बार तो यूं हो जाए कि आड़े दुकान पे, स्टोर पे सो जा।
ਤੇ ਆਹ ਸਾਡਾ ਰੂਮ ਆ, ਰੂਮ ਦਿਖਾ ਦਿੰਦੇ ਤੁਹਾਨੂੰ। ਰੂਮ ਤਾਂ ਬਾਹਲਾ ਹੀ ਆਪਾਂ ਗੰਦ ਪਾਇਆ ਆ। ਜਿੱਦਾਂ ਅਮਰਿੰਦਰ ਗਿੱਲ ਦੀ ਫਿਲਮ ਆ, ਇੱਕ ਕਮਰੇ 'ਚ ਡੰਗਰਾਂ ਵਾਂਗ ਰਹਿੰਦੇ, ਉਹੀ ਹਾਲ ਆ ਸਾਡਾ ਵੀ।
ਉਹਨੂੰ ਆਇਆ ਦੀਕਸ਼ਾ ਨੂੰ।
ਤੇ ਬਾਕੀ ਦੱਸਤਾ ਤੁਹਾਨੂੰ ਸਾਰਾ ਕੁਝ। ਤੇ ਮਿਲਦੇ ਆਂ ਆਪਾਂ ਹੁਣ ਨੈਕਸਟ ਵਲੌਗ ਵਿੱਚ। Bye bye.